ਜੱਗੂ ਭਗਵਾਨਪੁਰੀਆ ਨੂੰ ਲੈ ਕੇ ਬੜਾ ਵਿਵਾਦ ਬਣਦਾ ਰਿਹਾ। ਵੋਟਾਂ ਵਾਲੇ ਦਿਨ ਵੀ ਆਪਾਂ ਦੇਖਿਆ ਕਿ ਇਹਨਾਂ ਨੇ, ਉਹਦੇ ਵੀਰ ਹੁਣਾਂ ਨੇ ਇੱਕ ਵੀਡੀਓ ਪਾਈ ਕਿ ਜੱਗੂ ਭਗਵਾਨਪੁਰੀਆ ਦੇ ਸਗੇ ਭਰਾ ਨੂੰ ਭਜਾਇਆ ਉੱਥੋਂ ਦੀ, ਉਹ ਤੁਹਾਡੀ ਮਦਦ ਲਈ ਆਏ ਸੀਗੇ। ਜੱਗੂ ਭਗਵਾਨਪੁਰੀਆ ਦਾ ਬਹੁਤ ਨਾਮ ਵੱਜਿਆ ਇਸ ਇਲੈਕਸ਼ਨ 'ਚ, ਤੁਹਾਡੀ ਮਦਦ ਲਈ।
ਜਦੋਂ ਜੱਗੂ ਭਗਵਾਨਪੁਰੀ ਦੀ ਮਾਤਾ ਨਾਲ ਉਹ ਜਤਿੰਦਰ ਕੌਰ ਜੱਫੀਆਂ ਪਾਉਂਦੀ ਸੀ ਉਦੋਂ, ਉਹ ਵੀ ਪੁੱਛੋ, ਜਦੋਂ ਅੰਦਰ ਵਾੜ ਕੇ, ਠੀਕ ਨਹੀਂ, ਉਹਨੂੰ ਸਰਪੰਚ ਵੀ ਬਣਾਇਆ ਸੀ ਤੇ ਜੱਫੀਆਂ ਪਾਉਂਦੇ ਸਰੋਪੇ ਦਿੰਦੇ ਸੀ, ਉਹ ਉਹ ਚੇਤਾ ਭੁੱਲ ਗਿਆ।
ਹੂੰ
ਜਦੋਂ ਗੱਡੀ ਚ ਖਲੋ ਕੇ, ਭੈਣ ਜੀ ਸਤਿ ਸ਼੍ਰੀ ਅਕਾਲ,
ਹੂੰ
ਹੈ ਨਹੀਂ ਤਾਂ ਮੈਨੂੰ ਪਹਿਲਾਂ ਜਦੋਂ ਮੈਂ ਤੁਹਾਨੂੰ ਸਾਦੀ ਲੈਂਦਾ, ਉਹਦੀ ਮਾਤਾ ਨੂੰ ਇੰਟਰਵਿਊ ਕਰਾ ਦਿੰਦਾ ਤੁਹਾਡੀ, ਜਾਂ ਤੁਸੀਂ ਦਸ ਮਿੰਟ ਬੈਠੋ ਕਹਿ ਦਿੰਦੇ ਆ ਕਿ ਇੰਟਰਵਿਊ ਕਰਨਾ ਹੈ, ਇੰਟਰਵਿਊ ਕਰਾ ਦਿੰਦੇ ਆ, ਉਹ ਆਪ ਹੀ ਦੱਸ ਦੇਣਗੇ।
ਨਹੀਂ ਹੁਣ ਤੁਹਾਨੂੰ ਉਹ ਹੂੰ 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 ਉਹ ਹੁਣ ਤੁਹਾਡਾ ਸਮਰਥਨ ਕਰਦੇ ਨੇ,
ਮੇਰਾ ਸਮਰਥਨ ਕਿੰਨੇ ਨੇ ਕੀਤਾ? ਮੇਰਾ ਸਾਰਿਆਂ ਨੇ ਸਮਰਥਨ ਕੀਤਾ।
ਪਰ ਉਹ ਤੁਸੀਂ ਕਿਉਂਕਿ ਉਹਨਾਂ ਦਾ ਬੇਟਾ ਜਿਵੇਂ ਬਹੁਤ ਵੱਡਾ ਗੈਂਗਸਟਰ ਬਣ ਗਿਆ, ਉਹਨੂੰ ਲੈ ਕੇ ਫਿਰ ਤੁਹਾਡੇ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਹੈ ਕਿ ਉਹਨੂੰ ਸਹੀ ਰਾਹ ਪਾਇਆ ਜਾਵੇ?
ਵੇਖੋ ਜੀ, ਗੈਂਗਸਟਰ ਬਣਾਇਆ ਕਿੰਨੇ ਹੀ ਉਹਨੂੰ,
ਹੁਣ ਸਹੀ ਰਾਹ ਪਾਇਆ ਜਾ ਸਕਦਾ ਜੱਗੂ ਨੂੰ?
ਬਿਲਕੁਲ ਪੈ ਸਕਦੇ ਨੇ, ਅੱਜ ਵੀ ਪੈ ਸਕਦੇ ਨੇ, ਕਿਉਂ ਨਹੀਂ ਪੈ ਸਕਦੇ?
ਹੂੰ ਇਹ ਗੈਂਗਸਟਰ ਜਿਵੇਂ ਆਪਾਂ ਜੱਗੂ ਹੁਣਾਂ ਦਾ ਜ਼ਿਕਰ ਕਰ ਰਹੇ ਤੇ ਜੱਗੂ ਹੁਣੀ ਕੀ ਸਹੀ ਰਸਤੇ ਤੇ ਆ ਸਕਦੇ ਨੇ? ਔਰ ਤੁਸੀਂ ਕੋਸ਼ਿਸ਼ ਕਰੋਗੇ?
ਬਿਲਕੁਲ ਆ ਸਕਦੇ, ਕਿਉਂ ਨਹੀਂ ਆ ਸਕਦੇ?
ਤੁਸੀਂ ਕੋਸ਼ਿਸ਼ ਕਰੋਗੇ ਉਹ ਸਹੀ ਰਸਤੇ ਤੇ ਆਉਣਾ ਚਾਹੁੰਦੇ ਨੇ?
ਮੈਂ ਕਹਿੰਦਾ ਕਿ ਬਿਲਕੁਲ ਕਾਨੂੰਨ ਆਪਣਾ ਕੰਮ ਕਰੇ, ਉਹਨਾਂ ਨੂੰ ਬਰੀ ਕਰੇ ਜਾਂ ਉਹਨੂੰ ਸਜ਼ਾ ਦੇਵੇ, ਉਹ ਸਜ਼ਾ ਕੱਟ ਕੇ ਬਾਹਰ ਆਣ ਕੇ ਤੇ ਆਪਣਾ ਮੁੜ ਆਪਣੇ ਪਰਿਵਾਰ ਚ ਆਣ ਕੇ ਪਰਿਵਾਰ ਨੂੰ ਪਰਿਵਾਰ ਨਾਲ ਫਿਰ ਆਪਣਾ ਜਿਵੇਂ ਆਮ ਲੋਕ ਆਪਣਾ ਜੀਵਨ ਬਸਰ ਕਰਦੇ ਉਦਾਂ ਕਰਨ।